ਸਤਿ ਸ੍ਰੀ ਅਕਾਲ ਜੀ, ਮੈਂ ਵਿੱਕੀ ਲਖਮੀਰ ਵਾਲਾ, ਤੁਹਾਡਾ ਸਵਾਗਤ ਹੈ ਸਾਡੇ ਚੈਨਲ ਅਮਨ ਵਿੱਕੀ ਬਲੌਗ ਦੇ ਉੱਤੇ। ਜਿਵੇਂ ਕਿ ਤੁਸੀਂ ਇਸ ਤੋਂ ਪਹਿਲਾਂ ਵਾਲੇ ਬਲੌਗ ਦੇ ਵਿੱਚ ਦੇਖਿਆ ਸੀ ਨਾ, ਆਪਾਂ ਸ਼ਹਿਰ ਗਏ, ਪੰਜੀਰੀ ਦਾ ਸਮਾਨ ਲਿਆਂਦਾ ਤੇ ਅੱਜ ਆਪਾਂ ਰਲਾਵਾਂਗੇ ਪੰਜੀਰੀ। ਸਾਡੀ ਬੀਬੀ ਪੰਜੀਰੀ ਐਕਸਪਰਟ, ਹਲਵਾਈ ਪੰਜੀਰੀ ਦਾ, ਸਾਡੇ ਘਰ ਦਾ ਹਲਵਾਈ, ਬਹੁਤ ਵਧੀਆ ਪੰਜੀਰੀ ਰਲਾਉਂਦੀ ਆ, ਵਧੀਆ ਸਾਰੀਆਂ ਚੀਜ਼ਾਂ ਮਿਕਸ ਕਰਦੀ ਆ, ਕਾਜੂ ਬਦਾਮ, ਮਗਜ ਤੇ ਹੋਰ ਕੀ ਸੀਗਾ, ਹਾਂ ਅਖਰੋਟ ਗਿਰੀ ਵੀ ਲਿਆਂਦੀ ਆ ਇਸ ਕੀ ਅਸੀਂ, ਤੇ ਛੋਲੇ ਵੀ ਪਾਵਾਂਗੇ ਭੁੰਨੇ ਹੋਏ। ਮੈਂ ਕਿਹਾ ਨਵਾਂ ਜਿਹਾ ਐਕਸਪੈਰੀਮੈਂਟ ਬਣਾਈਏ, ਟੇਸਟ ਦੇਖੋ ਬਣ ਕੇ ਕਿਹੋ ਜਿਹਾ ਆਉਂਦਾ, ਉਹ ਆਪਾਂ ਬਣਨ ਤੋਂ ਬਾਅਦ ਦੇਖਾਂਗੇ, ਪਹਿਲਾਂ ਤਾਂ ਦੇਖ ਨਹੀਂ ਸਕਦੇ, ਪਹਿਲਾਂ ਤਾਂ ਕੱਚੀ ਹੋਊਗੀ ਨਾ। ਚਲੋ ਜੀ, ਚੁੱਲ੍ਹਾ ਲਾ ਲਿਆ ਸੀ, ਲੋਹੇ ਦਾ ਚੁੱਲ੍ਹਾ ਪਿਆ ਸੀ ਸਾਡੇ, ਤੇ ਬੀਬੀ ਸਾਡੀ ਬਹਿ ਗਈ ਐਕਸਪਰਟ, ਪਾਥੀਆਂ ਪੂਥੀਆਂ ਲਾ ਲਈਆਂ। ਆਪਾਂ ਉੱਤੋਂ ਲੈ ਕੇ ਆਉਣੇ ਆ ਬਾਲਾ ਸੁੱਕਾ, ਜਿਹਦੇ ਨਾਲ ਅੱਗ ਵਧੀਆ ਚੱਲੂਗੀ। ਬਾਕੀ ਆਪਾਂ ਹੁਣ ਤੁਹਾਨੂੰ ਦਿਖਾਉਣੇ ਆ, ਅੱਗ ਹਜੇ ਇੱਕ ਥੋੜ੍ਹੀ ਕੱਚੀ ਆ, ਧੂੰ ਧੂੰਆਂ ਨਿਕਲ ਰਿਹਾ, ਕਿਉਂਕਿ ਆਪਣਾ ਕੀ ਹੁੰਦੀਆਂ ਨੇ ਓਏ, ਪਾਥੀਆਂ ਵੀ ਸਲਾਹ ਫੜੀ ਬੈਠੀਆਂ ਨੇ। ਚਲੋ ਹੁਣ ਮੈਂ ਤੁਹਾਨੂੰ ਦਿਖਾਉਣਾ, ਅੱਗ ਚੱਲ ਪਈ। ਆ ਲਓ ਜੀ, ਸਾਡੀ ਬੀਬੀ ਪੰਜੀਰੀ ਐਕਸਪਰਟ, ਚੁੱਲ੍ਹੇ ਤੇ ਅੱਗ ਮਚਾ ਲਈ ਬੀਬੀ ਨੇ ਸਾਡੀ ਨੇ। ਅੱਗ ਬਹੁਤ ਸੋਹਣੀ ਪੀਲੀ ਪੀਲੀ ਮੱਚ ਗਈ, ਵੈਸੇ ਪੀਲੀ ਹੁੰਦੀ ਆ। ਲਾ ਤੇ ਮੂੰਗਫਲੀਆਂ ਦੇ ਫੋ ਫੋਲਕ ਸ਼ੋਲਕ।
ਉਤੋਂ ਉਹ ਲਿਆ ਦੋ ਕੋਈ ਲੱਕੜ ਬਾਲਣ।
ਉਹ ਆ ਗਏ ਸਾਡੇ ਬਹੁਤ ਹੈਵੀ ਹੈਵੀ ਮੈਨ। ਕੀ ਲਿਆਉਣਾ, ਲੱਕੜ ਦਾ ਬਾਲਾ ਕਿ ਬਾਲੇ ਦੀ ਲੱਕੜ? ਲਓ ਜੀ, ਮੋਟਰਸਾਈਕਲ ਆਪਾਂ ਉੱਤੇ ਚੜ੍ਹਦਾ, ਕਿਉਂਕਿ ਥੱਲੇ ਖੜਾ ਸੀਗਾ ਉੱਥੇ, ਫਿਰ ਅਸੀਂ ਚੁੱਲ੍ਹਾ ਲਾ ਲਿਆ। ਹੁਣ ਆਪਾਂ ਚੱਲਦੇ ਹਾਂ ਕੋਠੇ ਤੇ ਬਾਲਣ ਛਾਲਣ ਲੈਣ। ਲਓ ਜੀ, ਮੈਡਮ ਜੀ ਫੋਨ ਤੇ ਲੱਗ ਰਹੇ ਨੇ। ਆਹ ਆਪਣੀਆਂ ਪੌੜੀਆਂ ਨੇ, ਚੜ੍ਹ ਜਾਣੇ ਆਪਾਂ ਭੱਜ ਕੇ ਪੌੜੀਆਂ। ਵੈਸੇ ਦਮ ਤਾਂ ਚੜਾ ਦੇਣੀ ਆ ਪੌੜੀਆਂ, ਅੱਜ ਕੱਲ੍ਹ ਹੁੰਦੀਆਂ ਕੱਬੀ ਨੇ। ਆਹ ਚਵਾਰਾ ਕੰਮ ਪੌੜੀਆਂ ਛੱਤਾਂ ਵਾਲਾ ਜਗਾੜਮੈਂਟ ਆ ਗਿਆ। ਤੇ ਆਪਣਾ ਕੋਠਾ, ਇਹ ਆਪਣਾ ਪੁਰਾਣਾ ਕੋਠਾ ਆ, ਸਰੀਆ ਪਿਆ ਦੀ ਬਚਿਆ ਪਿਆ ਸੀਗਾ। ਹੁਣ ਆਪਾਂ ਬਾਲਾ ਜਿਹਾ ਦੇਖ ਕੇ ਲੈ ਕੇ ਚੱਲਦੇ ਆ, ਜਿਹੜਾ ਵਧੀਆ ਮੱਚੇ, ਹੋਰ ਨਾ ਕਿਤੇ ਉਰੋਂ ਭੁੰਡੀ ਛੁੰਡੀ ਨਿਕਲੇ। ਠਾ ਦੇ ਖੁਰਕ, ਆਹੀ ਠੀਕ ਲੱਗਦਾ ਯਾ। ਆਏ ਹਾਏ ਓਏ, ਆ ਵੀ ਵਧੀਆ ਲੱਗਦਾ ਨਾ। ਦੱਸੋ ਯਾਰ ਕਿਹੜਾ ਲੈ ਕੇ ਚੱਲੀਏ? ਆ ਵੀ ਲੋਟ ਲੱਗਦਾ, ਸੁੱਕਿਆ ਜਿਹਾ ਨਾ, ਇਹੀ ਠੀਕ ਆ। ਚਲੋ ਵੀ ਆਪਾਂ ਇਹੀ ਲੈ ਕੇ ਚੱਲਦੇ ਆ, ਸੁੱਕਿਆ ਬਾਲਾ। ਲਓ ਜੀ, ਲਓ ਜੀ, ਬਾਲਾ ਚੂਜ਼ ਕਰ ਲਿਆ ਆਪਾਂ ਨੇ, ਬਹੁਤ ਔਖਾ ਸੀਗਾ। ਤੇ ਹੁਣ ਆ ਗਏ ਆਪਾਂ ਚਵਾਰਾ ਕੰਮ ਛੱਤਿਆ ਹੋਇਆ ਕੋਠਾ, ਪੌੜੀਆਂ। ਲਓ ਜੀ, ਹੁਣ ਆਪਾਂ ਪੌੜੀਆਂ ਤੋਂ ਉਤਰ ਜਾਂਦੇ ਆ। ਬਲੌਗ ਬਣਾਉਂਦੇ ਬਣਾਉਂਦੇ ਕਿਤੇ ਲੋਟਰੀ ਨਾ ਖਾ ਜਾਈਏ। ਲਓ ਜੀ, ਆ ਗਏ ਆਪਾਂ ਲੌਬੀ ਦੇ ਵਿੱਚ ਤੇ ਚੱਲਦੇ ਹੁਣ ਬਾਹਰੇ, ਜਿੱਥੇ ਸਾਡਾ ਪੰਜੀਰੀ ਐਕਸਪਰਟ ਬੈਠਾ ਤੇ ਨਾਲ Aman boutique ਮੈਡਮ ਜੀ ਵੀ ਖੜੇ ਨੇ। ਤੁਹਾਨੂੰ ਦਿਖਾਉਣਾ ਬੈਕ ਕੈਮਰੇ ਨਾਲ, ਕਿਉਂਕਿ ਐ ਵੀਡੀਓ ਬਣਾਉਣੀ ਤੇ ਬਾਲਾ ਫੜਾਉਣਾ ਬਹੁਤ ਔਖਾ ਲੱਗ ਰਿਹਾ ਮੈਨੂੰ। ਮੈਡਮ ਜੀ ਬਾਲਾ ਫੜਨ ਨੂੰ ਤਿਆਰ ਹੋ ਰਹੇ ਸੀ, ਮੈਂ ਆਖਿਆ ਪਹਿਲਾਂ ਵੀਡੀਓ ਬਣਾਵਾਂਗੇ, ਵੀਡੀਓ ਵਿੱਚ ਪ੍ਰੂਫ ਹੋਣਾ ਚਾਹੀਦਾ ਵੀ ਬਾਲਾ ਫੜਾਇਆ। ਕੱਲ੍ਹ ਨੂੰ ਕਹੋਗੇ ਮੈਂ ਉੱਤੋਂ ਕੁਛ ਲਿਆ ਕੇ ਨਹੀਂ ਦਿੱਤਾ। ਲਓ ਜੀ, ਅੱਗ ਠੰਡੀ ਪੈ ਗਈ ਕਿਉਂਕਿ ਠੰਡ ਬਹੁਤ ਜ਼ਿਆਦਾ ਆ, ਅੱਗ ਠੰਡ ਮੰਨ ਕੇ ਪੈ ਗਈ।
ਬੱਚਾ ਨਹੀਂ ਲਾ।
ਓਏ ਹੋਏ ਹੋਏ, ਅੱਜ ਦੇਖ ਬੰਦੀ ਰੀਸ ਕਰੂਗੀ, ਘਰਾਟੇ ਨਾਲ ਹੀ ਤੋੜੂਗੀ ਬਾਲਾ। ਲੜਕੀ ਸੀਰੀਅਸ ਆ, ਕਹਿੰਦੀ ਘਰਾਟਾ ਮਾਰ ਕੇ ਤੋੜੂ। ਆਹ ਬੱਜਾ ਦੀ ਮਰੇ ਓਏ ਬੂਥੇ ਤੇ
ਕੀ ਹੋ ਗਿਆ ਜੀ?
ਆਹ ਕੀ ਰੱਖ ਰੱਖਿਆ ਤੇ ਪੈਪ ਜਾ ਮਾਰ ਇੱਕ ਮੁੱਕੀ ਮਾਰ ਯਾਰ ਇਹਦੇ ਬਾਲੇ ਦੇ, ਇੰਨੀ ਤਾਕੜੀ ਹੈਗੀਆਂ ਤੂੰ।
ਜਿਹੜਾ ਤਾਂ
ਆ ਹੁਣ ਤੂੰ ਪਾਥੀਆਂ ਕਿਵੇਂ ਮਾਰ ਮਾਰ ਪੈਰ ਭੰਨ ਰਹੀ ਸੀਗੀ।
ਉੱਪਰੋਂ ਹੀ ਸਿੱਟ ਦੇਣਾ ਸੀ,
ਚੱਕ ਦੇ ਫੱਟੇ, ਵਾਹ ਜੀ ਵਾਹ।
ਉੱਪਰੋਂ ਸਿੱਟ ਦਿੰਦੇ ਦੋ ਰੋਟੇ ਹੋ ਜਾਂਦੇ ਆ।
ਲਓ ਜੀ, ਸਾਰੇ ਜਾਣੇ ਕੁੜੀ ਨੂੰ ਦੋ ਪੂਰਾ ਜੋਸ਼ ਇਹ, ਵਾਹ ਜੀ ਵਾਹ।
ਉੱਪਰੋਂ ਡਿੱਗ ਗਿਆ ਟੁੱਟ ਜਾਂਦਾ ਕੋਠੇ ਤੋਂ।
ਸਾਊਂਡ ਸਿਸਟਮ ਬੇਕਾਰ ਕਰ ਰਿਹਾ ਤੂੰ, ਵਧੀਆ ਹੀ ਸਾਊਂਡ ਦੇ। ਆ ਦੇਖੋ ਜੀ, ਕੁੜੀ ਦੇ ਸਿਰ ਉੱਤੇ ਪਤਾ ਨਹੀਂ ਕੀ ਕੁਛ ਪੈ ਗਿਆ, ਫੂਸ ਫਾਂਸ।
ਬਸ ਇਤਨਾ ਖਾ ਲਈ ਜੀ।
ਵਾਹ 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 ਵਾਹ, ਇਹ ਤਾਂ ਪੂਰੀ ਜੁੱਡੋ ਕਰਾਟੇ ਵਾਲੀ ਨਿਕਲੀ, ਐਡੀ ਸਿਲਤ ਤੋੜਤੀ ਪੱਕੀ। ਮੈਂ ਕਹਿੰਦਾ ਚੱਕ ਤੂੰ। ਮੈਨੂੰ ਐ ਲੱਗਦਾ ਯਾਰ ਇਹ ਕੁੜੀ ਉਂਗਲ ਦੇ ਵਿੱਚ ਖਾਊਗੀ ਸਿਲਤ ਸੁਲਤ, ਫਿਰ ਬਾਅਦ ਚ ਸਾਨੂੰ ਵੱਡਾ ਲੈਂਜ ਲੈ ਕੇ ਕੱਢਣੀ ਪਊਗੀ ਸਿਲਤ। ਐਂ ਲਾ ਦੋ ਯਾਰ, ਗੱਲ ਕਾਹਦੀ ਆ। ਲਓ ਜੀ, ਕੁੜੀ ਨੇ ਦਿਮਾਗ ਲਾ ਲਿਆ ਵੀ ਐਂ ਲਾ ਦਿੰਦੇ ਆ।
ਆਹੋ।
ਤੇ ਕੈਮਰੇ ਵਾਲੇ ਭਾਈਆਂ ਨੂੰ ਧੂੰਆਂ ਚੜ੍ਹ ਚੜ੍ਹ ਕੇ ਬੁਰਾ ਹਾਲ ਕਰਤਾ, ਬਾਹਲਾ ਧੂੰਆਂ ਯਾਰ।
ਇਹਦਾ ਹੁਣ ਹਟੇ ਹੁਣ।
ਦੇਖੋ ਜੀ, ਸਾਡੇ ਪੰਜੀਰੀ ਵਾਲੇ ਐਕਸਪਰਟ ਬੀਬੀ ਜੀ, ਜੋ ਕਿ ਧੂੰਏ ਦੇ ਵਿੱਚ ਘੱਟ ਹੀ ਦਿਖ ਰਹੇ ਨੇ,
ਮੱਛਲੀ।
ਤੇ ਉਧਰ ਬੁਟੀਕ ਵਾਲੇ ਮੈਡਮ ਜੀ ਫਿਰਦੇ ਨੇ, ਕੰਮ ਬਹੁਤ ਜ਼ਿਆਦਾ ਕਰ ਰਹੇ ਨੇ। ਵੈਸੇ ਮੈਨੂੰ ਹੁਣ ਟਲਦੇ ਲੱਗ ਰਹੇ ਨੇ।
ਚੱਕ ਲੈ ਲੋੜਾ।
ਤੇ ਲੋਂਡਾ ਲੈਣ ਗਏ ਨੇ ਬੀਬੀ ਦੇ ਦੱਸਣ ਮੁਤਾਬਕ। ਵੀ ਉਧਰ ਕਿੰਨੇ, ਜਿਹੜੀ ਉਧਰ ਪੰਜੀਰੀ ਰਲਾਈ ਸੀ, ਕਿੰਨੇ ਟਾਈਮ 'ਚ ਰਲ ਗਈ ਸੀਗੀ? ਹੈ, ਕਿੰਨੇ ਘੰਟੇ ਲੱਗੇ ਸੀਗੇ?
ਕੀ ਜਾਂਦਾ ਪੰਜ ਘੰਟਾ।
ਘੰਟਾ। ਰਮਾਨ ਕਹਿੰਦਾ ਉਧਰ ਉਧਰ ਲਾ ਲੈਂਦੇ ਆ। ਮੈਂ ਉਧਰ ਦਾ ਸੈਂਪਲ ਸੈਂਪਲ 'ਚ ਸਾਡੀ ਪੰਜੀਰੀ ਖਾ ਜਾਓਗੇ ਸਾਰੀ ਤੁਸੀਂ, ਕੌਲੀਆਂ ਕੌਲੀਆਂ 'ਚ ਪਾ ਕੇ।
ਕੋਈ ਨਹੀਂ ਖਾਂਦਾ।
ਕਹਿੰਦੇ ਉਧਰਲੇ ਘਰੇ ਪੰਜੀਰੀ ਰਲਾਵਾਂਗੇ। ਮੈਂ ਕਿਹਾ ਪੰਜੀਰੀ ਰਲਣ ਤੋਂ ਬਾਅਦ ਬਈ ਤਾਜੀ ਤਾਜੀ ਤਾਂ ਸਵਾਦ ਬਹੁਤ ਲੱਗਦੀ ਆ, ਕੌਲੀਆਂ ਕੌਲੀਆਂ 'ਚ ਪੰਜੀਰੀ ਸਾਡੀ ਖੂੰਜੇ ਲਾ ਦਿੰਦੇ। ਲਓ ਜੀ, ਲੋਂਡਾ ਆ ਗਿਆ, ਬਹੁਤ ਵਧੀਆ ਚਮਕਾਇਆ ਹੋਇਆ। ਇਹਦੇ ਵਿੱਚ ਬਣੂ ਆਪਣੀ ਪੰਜੀਰੀ। ਮਾਲ ਪੱਤਾ ਵੀ ਬਹੁਤ ਪੈ ਜਾਣਾ ਇਹਦੇ ਵਿੱਚ, ਜਿਵੇਂ ਆਪਾਂ ਤੁਹਾਨੂੰ ਦਿਖਾਇਆ ਸੀ ਪਹਿਲਾਂ ਵਾਲੇ ਬਲੌਗ ਦੇ ਵਿੱਚ। ਕਾਜੂ, ਬਦਾਮ, ਮਗਜ, ਓਏ ਹੋਰ ਕੀ ਕੁਛ ਸੀਗਾ, ਅਖਰੋਟ ਗਿਰੀ, ਦਾਖਾਂ, ਸੁੰਡ ਪਤਾ ਨਹੀਂ ਗੂੰਦ ਪਤਾ ਨਹੀਂ ਕੀ ਸੀਗੀ, ਕਮਰਕਸ, ਫੁੱਲ ਪਤਾਸੇ। ਵੀ ਕਾਲੀਆਂ ਮਿਰਚਾਂ ਹੀ ਪਾਉਂਗੇ?
ਹੋਰ।
ਥੋੜ੍ਹੀਆਂ ਹੀ ਪਾਇਓ ਕਿਤੇ।
ਲੈ, ਇਹ ਤਾਂ ਵਧੀਆ ਰਹਿੰਦੇ ਬੈਤ।
ਨਹੀਂ, ਇੰਨੀਆਂ ਨਹੀਂ ਪਾਉਣੀਆਂ ਵੀ ਪੰਜੀਰੀ ਉਹ ਕੌੜੀ ਹੋ ਜੇ।
ਲਾਏ ਕਿਵੇਂ ਹੋ ਜੀ?
ਰੌਕਸੀ ਪੂਰੀ ਉਤਾਵਲੀ ਆ ਵੀ ਸ਼ਾਇਦ ਕੁਛ ਖਾਣ ਨੂੰ ਬਣ ਰਿਹਾ ਹੋਊਗਾ, ਉਹ ਤੋਂ ਬਾਅਦ ਮੈਨੂੰ ਮਿਲੂਗਾ।
ਖਸ ਖਸ ਵੀ ਲਿਆਂਦੀ।
ਰੌਕਸੀ ਤੂੰ ਸਮੈਲ ਨਾਲ ਹੀ ਰੱਜ ਯਾਰ। ਉਹ ਤੁਹਾਡੀ ਕਹਾਵਤ ਹੈਗੀ ਆ, ਕਹਿੰਦੇ ਹਾਂ ਖਾਸ ਖਾਸ ਵੀ ਲਿਆਂਦੀ ਆ।
ਖਸ ਖਸ ਵੀ ਲਿਆ।
ਖਾਸ ਖਾਸ ਜੇ ਬਚ ਗਈ ਆਪਾਂ ਬੀਜਣ ਦੇ ਵੀ ਕੰਮ ਕਰ ਲੈ ਸਕਦੇ ਹਾਂ। ਮੈਂ ਦੇਖੇ ਕੋਠੇ 'ਤੇ ਅਸੀਂ ਦੇਸੀ ਜਗਾੜੂ ਬਾੜੀ ਲਾਈ ਹੋਈ ਆ, ਥੱਲੇ ਤਰਪਾਲ ਵਿਛਾ ਕੇ ਉੱਤੇ ਮਿੱਟੀ ਪਾ ਕੇ ਅਤੇ ਆਪਣਾ ਲਾਇਆ ਸੀ ਮੇਥੀ ਮੁੱਥੀ। ਉਦੋਂ ਬਾਅਦ ਅਸੀਂ ਪਾਣੀ ਦੇਣਾ ਭੁੱਲ ਗਏ। ਅਤੇ ਉੱਧਰ ਸਮਾਨ ਲੈਣ ਗਏ ਨੇ, ਚਲੋ ਆਪਾਂ ਜਾ ਕੇ ਦੇਖਦੇ ਹਾਂ ਵੀ ਸਮਾਨ ਲੈਣ ਗਏ ਨੇ ਜਾਂ ਲੇਟ ਕੀ ਮਾਰ ਰਹੇ ਨੇ ਬੈੱਡ 'ਤੇ।
ਲਿਆ ਪਹਿਲਾਂ ਕਿਉਂ ਪਾ ਲਈ?
ਘਿਓ ਲਿਆਏ, ਇਹ ਕੜਸੀ ਐਂ ਦਿਖਾ ਰਹੇ ਹੋ ਵੀ ਕੈਮਰਾਮੈਨ ਉੱਤੇ ਹਮਲਾ ਨਹੀਂ ਕਰਨਾ। ਨਾ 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 ਨਾ, ਅਸੀਂ ਕੇਸ ਕਰ ਦਾਂਗੇ।
ਆਟਾ ਕਿਵੇਂ?
ਅਹੀਂ ਪਾ ਲਾ।
ਲਓ ਜੀ, ਘਿਓ ਆ ਗਿਆ ਦੇਸੀ,
ਛੇੜ ਛੇੜ ਕਰੀ ਗਈ।
ਦੇਸੀ ਖਾਲਸ ਘਿਓ, ਜੋ ਸਰਦੀਆਂ ਦੇ ਵਿੱਚ ਜੰਮਿਆ ਪਿਆ, ਗਰਮੀਆਂ ਵਿੱਚ ਪਿਘਲਿਆ ਪਿਆ ਹੁੰਦਾ, ਪਰ ਗਰਮੀਆਂ ਦੇ ਵਿੱਚ ਪੰਜੀਰੀ ਲਾਉਂਦਾ ਵੀ ਨਹੀਂ ਕੋਈ।
ਹੈ ਜੀ। ਮੈਂ ਕਹਿੰਦੀ ਆ ਹੱਥ ਨਾਲ ਹੀ ਪਾ ਲੈ। ਹੈ, ਲੈ ਫੜਾ।
ਤੁਸੀਂ ਇਹ ਬਲੌਗ ਨੂੰ ਵੱਧ ਤੋਂ ਵੱਧ ਸ਼ੇਅਰ ਕਰਿਓ, ਨਾਲੇ ਸਬਸਕ੍ਰਾਈਬ ਵੀ ਕਰਿਓ। ਆਪਾਂ ਇਹੋ ਜਿਹੇ ਵਧੀਆ ਹਾਸੇ ਭਰਪੂਰ ਬਲੌਗ ਤੁਹਾਡੇ ਲਈ ਲੈ ਕੇ ਆਉਂਦੇ ਰਹਾਂਗੇ, ਤੇ ਵੱਧ ਤੋਂ ਵੱਧ ਸਬਸਕ੍ਰਾਈਬ ਕਰਿਓ। ਲਿਓ ਜੀ, ਲੋਣਾ ਗਰਮ ਹੋ ਚੁੱਕਿਆ, ਕਿਉਂਕਿ ਘਿਓ ਨੇ ਦੱਸਤਾ ਘਿਓ ਵਿੱਚ ਜਾਣ ਸਾਰ ਪਿਘਲਣ ਲੱਗ ਗਿਆ। ਦੇਖ ਸਕਦੇ ਹੋ ਤੁਸੀਂ ਘਿਓ ਕਿਵੇਂ ਪਿਘਲ ਰਿਹਾ। ਰੌਕਸੀ ਸਾਰੀਆਂ ਗੱਲਾਂ ਸੁਣ ਰਹੀ ਹੈ ਵੀ ਇਹ ਚੱਲ ਕਿਆ ਰਿਹਾ ਹੈ। ਲਓ ਜੀ, ਘਿਓ ਪਾ ਦਿੱਤਾ ਗਿਆ। ਇਹ ਹੁਣ ਇੱਕ ਵਾਰ 'ਚ ਸਾਰਾ ਪਊਗਾ ਜਾਂ ਵਾਰੀ ਵਾਰੀ ਕਰਕੇ ਪਾਉਣਾ ਪਊਗਾ?
ਸਾਰਾ
ਹੈ
ਇੱਕ ਵਾਰ ਚ ਹੀ ਸਾਰਾ ਪਾਉਣਾ।
ਅੱਛਾ, ਜਿਵੇਂ ਆਪਾਂ ਤਰੀਕਾ ਤਾਂ ਉਹੀ ਹੈ ਜਿਵੇਂ ਆਪਾਂ ਕੜਾਹ ਬਣਾਉਂਦੇ ਹੁੰਦੇ ਆ, ਹਨਾ?
ਹਾਂ, ਪੰਜੀਰੀ ਤਾਂ ਸਾਰੇ ਰਲਾਉਂਦੇ ਨੇ।
ਓਕੇ, ਇਹ ਸਾਰੀ ਇਹਦੇ ਵਿੱਚ ਬਣ ਜੂਗੀ?
ਹੂੰ।
ਇਹ ਛੋਟਾ ਨਹੀਂ ਹੈਗਾ ਜਗਾੜਮੈਂਟ?
ਬਣ
ਕੀ ਲਾਉਣਾ?
ਹਾਂ, ਤੁਸੀਂ ਕਿੱਡੇ ਚੋਰ ਲਾਈ ਸੀ?
ਬਹੁਤ ਆ।
ਇਸੇ ਤੇ ਲਈ ਇਹਨਾਂ ਨੇ।
ਇਹ ਤਾਂ ਕਿੱਲੋ ਦੀ ਲੜਾਈ ਸੀ, ਉਹ ਉਹ ਚ ਲੜਾਈ ਸੀ ਤਿੰਨ ਕਿੱਲੋ ਦੀ।
ਲਓ ਜੀ, ਘਿਓ ਹੋ ਗਿਆ ਤਰਲ। ਕੰਮ ਮੈਨੂੰ ਲੱਗਦਾ ਸਰਲ, ਕੰਪਨੀ ਭੱਜ ਗਈ ਪਰਲ। ਸਿਰ ਵਧੀਆ ਬਣ ਗਿਆ
ਚੱਲ ਹੁਣ ਪਾ ਲਾ, ਤੱਤੀ ਹੋ ਗਈ ਉਹ
ਹੈ।
ਤੱਤੀ ਹੋਈ ਕਰਦੀ ਆ,
ਕੜਛੀ ਤੱਤੀ ਹੋ ਗਈ ਹੋਊ ਮਹਾ।
ਹੂੰ ਲਓ ਜੀ, Aman boutique 'ਚ ਦੇਖ ਰਹੇ ਨੇ ਘਿਓ ਨੂੰ ਕੜਛੀਆਂ ਨਾਲ ਉਲਟਾ ਉਲਟਾ ਕੇ।
ਪਰ ਇਹ ਮੂੰਹ ਜੇ ਛੋਟੀ ਹੁੰਦੀ ਹੈ।
ਗਰਮ ਕਰਦੀ ਸੀ ਕੜਛੀ ਘਿਓ ਕੱਢਣ ਵਾਸਤੇ।
ਇਹ ਦੇਖੋ ਜੀ, ਘਿਓ ਕੱਢਣ ਵਾਸਤੇ ਉਂਗਲ ਟੇਢੀ ਕਰਨੀ ਪੈਂਦੀ ਹੈ।
ਅਮਨ ਸਿੱਧੀ ਕੜਛੀ ਪਾ ਕੇ ਦੇਖ, ਕਹਿੰਦੇ ਹੁੰਦੇ ਨੇ ਸਿੱਧੀ ਕੜਛੀ ਨਾਲ ਵੀ ਘਿਓ ਨਿਕਲ ਜਾਂਦਾ ਹੁੰਦਾ ਉਂਗਲ ਨਾਲ।
ਸਿੱਧੀ ਤਾਂ ਪਾਈ।
ਸਿੱਧੀ ਹੋਈ ਕਰਸੀ।
ਨਹੀਂ ਐ ਨਹੀਂ, ਸਿੱਧੀ ਉਂਗਲ ਪਾ ਕੇ ਦੇਖੋ ਘਿਓ ਚਿਪਕ ਕੇ ਆਉਂਦਾ
ਹਾਂ, ਆਊਗਾ।
ਲੈ,
ਆਊਗਾ, ਮਤਲਬ ਸਿੱਧੀ ਉਂਗਲ ਨਾਲ ਵੀ ਘਿਓ ਨਿਕਲ ਜਾਂਦਾ।
ਜੇ ਮੈਂ ਕਿਹਾ ਤਾਂ ਸਿੱਧੀ ਉਂਗਲ ਨਾਲ ਵੀ ਨਿਕਲ ਜਾਂਦਾ ਇਹ ਚ ਵੀ।
ਹਾਂ, ਪਰ ਅਕਸਰ ਆਪਾਂ ਨੂੰ ਲੋਕਾਂ ਨੂੰ ਉਂਗਲ ਟੇਢੀ ਕਰਨ ਦੇ ਵਿੱਚ ਸਵਾਦ
ਉਹ ਫਿਰ ਕਹਾਵਤ ਆ
ਇੰਨਾ ਜੰਮਿਆ ਵੀ ਜਿਹੜਾ ਪੱਥਰ ਵਾਂਗੂ ਜੰਮਦਾ ਹੈ ਹਨਾ,
ਜ਼ਿਆਦਾ ਆਉਂਦਾ।
ਹੈ।
ਤੇ ਉਹ ਤਾਂ ਜੰਮਿਆ ਨਹੀਂ ਹਜੇ, ਇੰਨੀ ਉਹ ਨਹੀਂ ਹੈਗੀ।
ਦੇਖੋ ਜੀ, ਦੇਸੀ ਖਾਲਸ ਘਿਓ ਘਰੇ ਬਣਾਇਆ ਹੋਇਆ, ਮਲਾਈਆਂ ਇਕੱਠੀਆਂ ਕਰ ਕਰਕੇ, ਦੁੱਧ ਪਤਲੇ ਪਿਆ ਪਿਆ ਕੇ,
ਆਹੋ,
ਦੁੱਧ ਤੱਤੇ ਕਰ ਕਰਕੇ ਉੱਤੇ ਮਲਾਈਆਂ ਲਿਆ ਲਿਆ ਕੇ ਫਿਰ ਘਿਓ ਬਣਾਇਆ ਤੇ ਦੁੱਧ ਪੀਣ ਨੂੰ ਸਾਨੂੰ ਮਿਲੇ ਪਤਲੇ। ਇਸ ਕਰਕੇ ਸਾਡੀਆਂ ਬਾਡੀਆਂ ਵੀ ਪਤਲੀਆਂ ਹੋ ਗਈਆਂ
ਜੇ ਪਤਲੇ ਦੁੱਧ ਪੀਤੇ ਨੇ ਹੁਣ ਫਿਰ ਪੰਜੀਰੀ ਖਾ ਲੂੰਗਾ।
ਤੂੰ ਤਾਂ ਗਾੜਾ ਪੀਂਦਾ।
ਤੇ ਸਾਡੀਆਂ ਬਾਡੀਆਂ ਵੀ ਫਿਰ ਤਾਂ ਹੀ ਪਤਲੀਆਂ ਹੋ ਗਈਆਂ। ਸਿਕਸ ਪੈਕ ਸਾਡੇ ਬਣ ਗਏ ਪੂਰੇ। ਅਰਮਾਨ ਦੇ ਕੁਝ ਜ਼ਿਆਦਾ ਸਿਕਸ, ਉਹਦੇ ਦਸ ਪੈਕ ਨੇ। ਤੁਹਾਡੇ ਕਿੰਨੇ ਪੈਕ ਨੇ ਜੀ? ਪੰਦਰਾਂ।
ਮੇਰੇ ਤਾਂ ਪੈਕ ਹੀ ਪੈਕ ਨੇ।
Oh my God, this is a model woman. Oh no, woman not, this is lady, girl. ਚਲੋ ਜੀ, ਘਿਓ ਪਿਘਲ ਰਿਹਾ। ਇਹ ਤੋਂ ਬਾਅਦ ਜਦੋਂ ਦੂਜਾ ਸਮਾਨ ਪਾਉਣੇ ਆ ਉਦੋਂ ਤੁਹਾਡੇ ਨਾਲ ਜੁੜਦੇ ਆ।
ਇਹ ਪਸਾਮਲੇ ਤਾਂ ਡੱਬਾ ਬਹੁਤ ਨੀਵਾਂ ਹੁੰਦਾ ਹੈ ਨਾ,
ਇੰਨੇ ਆਪਾਂ ਲੈਂਦੇ ਆ ਬ੍ਰੇਕ।
ਹਾਂ,
ਦੋ ਕਿੱਲੋ ਦਾ।
ਲਓ ਜੀ, ਅਮਨ ਆਟਾ ਲਈ ਤੇ ਬੀਬੀ ਕਹਿੰਦੀ ਉੱਧਰ ਤੱਕੜੀ 'ਚ ਤੋਲ ਕੇ ਆਉਣਾ ਸੀ। ਅਮਨ ਕਹਿੰਦੀ ਮੈਂ ਆਈ ਅੰਦਾਜ਼ੇ ਬਾਜ਼ ਪੂਰੀਆਂ ਤਕੜੀ। ਦੇਖੋ
ਨਾ ਨਾ, ਘੱਟ ਘੱਟ ਹੋਊ ਦੋ ਕਿੱਲੋ।
ਕਿੰਨਾ ਆਊਗਾ
ਦੇਖੋ ਜੀ, ਅੰਦਾਜ਼ਾ ਲਾ ਕੇ ਦੱਸੋ ਕਿੰਨਾ
ਹਨਾ? ਲੱਗਦਾ ਮੈਨੂੰ ਵੀ ਘੱਟ ਹੀ ਹੈ।
ਲੈ ਫੜ,
ਹੈ। ਦੇਖੋ ਅੰਦਾਜ਼ਾ ਲਾ ਕੇ ਦੋ ਕਿਲੋ ਆ ਕੇ ਸਵਾ ਦੋ ਕਿਲੋ ਆ।
ਐ ਚ ਪਾ ਕੇ ਹੀ ਪਤਾ ਲੱਗ ਜੂਗਾ ਪੈਸੇ।
ਅਮਨ ਕਹਿੰਦੀ ਮੈਂ ਉੱਧਰਲੇ ਘਰੇ ਜਾਊਂਗੀ, ਕਿੱਥੇ ਤੱਕੜੀ ਤੇ ਮਿਲੂਗੀ। ਮੈਂ ਤਾਂ ਕਹਿੰਦੀ ਐਂ ਅੰਦਾਜ਼ਾ ਲਾ ਲੈਂਦੀ ਆ, ਚਾਹੇ ਵੱਧ ਰਹੇ ਚਾਹੇ ਘੱਟ।
ਆਹੋ, ਘਰੀ ਖਾਣੀ ਆ, ਕਿਹੜਾ ਆਪਾਂ ਨੇ ਕਿਸੇ ਨੂੰ ਦੇ ਕੇ ਆਉਣੀ ਆ।
ਹਾਂ, ਜਾਂ ਸੱਤਿਆਨਾਸ਼ ਹੋਊ, ਘਰੀ ਖਾਣੀ ਆ, ਕਿਹੜਾ ਕਿਸ ਨੂੰ ਦੇਣੀ ਆ। ਲਓ ਜੀ, ਘਿਓ ਦੇ ਵਿੱਚ ਆਟਾ ਪਾ ਦਿੱਤਾ ਗਿਆ। ਇਹਦਾ ਆਪਾਂ ਨੇ ਖਿਆਲ ਰੱਖਣਾ ਵੀ ਗੱਠਾਂ ਨਹੀਂ ਪੈਣ ਦੇਣੀਆਂ।
ਗੱਠ ਤੇ ਪੈਂਦੀ ਨਹੀਂ ਇਹ ਚ, ਪੈ ਤਾਂ ਉਹੀ
ਪੰਜੀਰੀ ਚ ਇਕੱਠਾ
ਹਾਂ, ਉਹੀ ਗੱਲ ਆ ਵੀ ਪੈਣ ਨਹੀਂ ਦੇਣੀਆਂ, ਖਿਆਲ ਰੱਖਣਾ।
ਗੱਠਾਂ ਪੈਂਦੀ ਨਹੀਂ ਇਹ ਚ, ਐਂ ਹੋ ਜਾਣਗੀਆਂ।
ਨਹੀਂ ਐ ਨਹੀਂ, ਫਿਰ ਵੀ ਖਿਆਲ ਤਾਂ ਰੱਖਣਾ ਵੀ ਪੈ- ਪੈਣੀਆਂ ਨਹੀਂ।
ਨਾ, ਨਹੀਂ ਪੈਂਦੀ, ਕੀ ਹੋਇਆ ਇਸ ਨਹੀਂ ਪੈਂਦੀ।
ਪਾ ਦਾਂ ਸਾਰਾ?
ਫਿਰ ਉਹ ਵੀ ਨਹੀਂ ਪਾਵੇਂਗੀ ਛੋਲਿਆਂ ਵਾਲਾ।
ਉਹ ਤਾਂ ਨਾ ਐ ਤਾਂ ਫਿਰ ਸਮਾਨ ਵੀ ਹੋਊਗਾ।
ਪਾ ਦੇ, ਪਾ ਦੇ
ਥੋੜਾ ਜਿਹਾ ਹੋਰ ਪਾ ਲਓ।
ਲਓ ਜੀ, ਆ ਗਏ ਆਪਣੇ ਉਧਰਲੇ ਸੋਮ ਮਹਾਰਾਜ ਜੀ।
ਪੰਜੀਰੀ ਬਣਾਉਂਗੇ।
ਕਹਿੰਦੇ ਕਹਿੰਦੇ ਉਧਰ ਪੰਜੀਰੀ ਰਲਾਉਣੀ ਆ। ਮੈਂ ਕਿਹਾ ਨਾ, ਸੈਂਪਲ ਸੈਂਪਲ 'ਚ ਸਾਡੀ ਅੱਧਾ ਕਿਲੋ ਪੰਜੀਰੀ ਖਤਮ ਹੋ ਜੂ।
ਪਰਮਾਨੰਦ ਜ਼ਿਆਦਾ ਖਾਇਆ।
ਐਂ ਕਿਵੇਂ ਤੁਸੀਂ ਦਿੱਤੀ ਦੀ? ਜਿੰਨੀ ਕੀ ਦਿੱਤੀ ਦੀ ਅਸੀਂ ਉਨੀ ਕੀ ਦੇਵਾਂਗੇ। ਅਸੀਂ ਵੀ ਪੱਕੇ ਆ, ਪੱਕੇ ਪੱਕੇ ਢੀਠ ਹਾਂ। ਲਓ ਜੀ,
ਤੇ ਪਾ ਦੇ।
ਪਤਾ ਪੈ ਜੂਗਾ ਮੈਨੂੰ ਲੱਗਦਾ।
ਸੱਚੋ ਪੰਚ ਜੋ ਵੀ ਦੂਜਾ ਆਟਾ ਜਿਹੜਾ ਰਹਿੰਦਾ ਆਟਾ ਉਹ ਪਾਇਆ ਆ ਕਿ ਨਹੀਂ?
ਉਹ ਉਦੋਂ ਪਾ ਦਿਓ ਜਦੋਂ ਕਿਉਂ ਛੱਡ ਗਈ ਦੁਬਾਰੇ, ਕਿਉਂ ਨਹੀਂ ਛੱਡੂਗੀ?
ਵੈਸੇ ਅਸੀਂ ਛੋਲੇ ਵੀ ਲਿਆਏ ਆ, ਛੋਲਿਆਂ ਨੂੰ ਵੀ ਕੁੱਟ ਕੇ ਪਾਵਾਂਗੇ, ਉਹ ਵੀ ਇੱਕ ਆਟੇ ਦਾ ਹੀ ਕੰਮ ਦੇਣਗੇ।
ਭੁੰਨਿਆ ਹੋਇਆ, ਭੁੰਨ ਕੇ ਉਹਨੂੰ ਉਦੋਂ ਪਾ ਦੇ।
ਲਓ ਜੀ, ਪੰਜੀਰੀ ਐਕਸਪਰਟ
ਰਗੜ ਕੇ ਇਹਦੇ ਚ ਹੀ ਪਾ ਲਿਆ ਨਹੀਂ ਹੈ।
ਆਹ ਫੜ ਚੱਕ, ਆਹ ਇਹ ਚ ਆਟਾ ਫੇਰ ਤੂੰ।
ਗੱਲਾਂ ਕਰਦੇ ਹੋਏ, ਬੁਟੀਕ ਐਕਸਪਰਟ ਗੱਲਾਂ ਦਾ ਜਵਾਬ ਦਿੰਦੇ ਹੋਏ।
ਰਗੜਦਾ ਸਮਾਨ ਫੇਰ ਤੂੰ
ਹਾਂ, ਰਗੜ ਸਮਾਨ, ਹਾਂ, ਮੋਟਾ ਮੋਟਾ ਰਗੜ ਲਿਓ।
ਕਿਵੇਂ ਰਗੜਨਾ ਬੋਲੋ?
ਬਰੀਕ ਹਾਂ, ਮੋਟਾ ਮੋਟਾ ਵਧੀਆ, ਵਿੱਚ ਕੜਕ ਕੜਕ ਸਵਾਦ ਆਊਗਾ।
ਹੋਰ ਮੋਟਾ, ਹੋਰ ਥੋੜਾ ਕੀ ਉਹ ਨੇ ਵੀ ਦੰਦ ਵਿੱਚ ਹੀ ਭੁੱਜੀ ਜਾਂਦੇ ਨੇ।
ਫੁੱਲ ਪਤਾਸੇ ਕਦੋਂ ਪਾਵਾਂਗੇ ਫਿਰ?
ਉਹਦਾ ਦੇਖੇ ਨੀ ਤੁਸੀਂ ਹੁਣ ਖਾ ਕੇ?
ਵੀ ਵਿੱਚ ਸਾਫ਼ ਤੇ ਸੀਗੇ ਥੋੜ
ਹਾਂ, ਸਾਫ ਤੇ ਪਾਏ ਤਾਂ ਸਾਫ ਤੇ ਨੇ। ਉਹ ਆਪੀ ਭੰਨ ਲਿਓ ਉਸ ਨਾਲ।
ਨਾ, ਥੋੜੇ ਮਿਕਸੀ 'ਚ ਥੋੜਾ ਗੇੜਾ ਦੇ ਦਾਂਗੇ।
ਦੇਖ ਲਓ।
ਰਗੜ ਕੇ ਪਾਉਂਦੇ ਆ।
ਹਾਂ ਚਲੋ ਜੀ, ਸਮਾਨ ਕੁੱਟਦੇ ਹਾਂ ਆਪਾਂ। ਬੀਬੀ ਕਹਿੰਦੀ ਸਾਬਤੀ ਪਾ ਦਿਓ।
ਆ ਜਾਓ ਪਟਾਓ।
ਰੌਕਸੀ ਸਮਾਨ ਕੁੱਟ ਕੇ ਲਿਆਉਣਾ।
ਛੇਤੀ ਭੁੱਜੀ ਕਰੋ ਅੱਧਾ।
ਲਓ ਜੀ, ਆਪਾਂ ਕੁੱਟਦੇ ਹਾਂ ਸਮਾਨ। ਕਾਜੂ, ਬਦਾਮ, ਪਿਸਤਾ ਤਾਂ ਲਿਆਂਦਾ ਹੀ ਨਹੀਂ, ਇਹਦਾ ਵੀ ਗਾਣੇ 'ਚ ਜੁੜ ਗਿਆ। ਲਓ ਜੀ, ਆਹ ਪਿਆ ਆਪਣਾ ਸਮਾਨ। ਫੁੱਲ ਪਤਾਸੇ, ਕਮਰ ਕੱਸ, ਕਮਰ ਨੂੰ ਕੱਸ ਦਿੰਦੀ ਹੋਊਗੀ ਸ਼ਾਇਦ। ਆ ਮਗਜ, ਬਦਾਮ, ਦਾਖਾਂ, ਕਾਜੂ, ਉਹ ਵੀ ਟੁੱਟ ਵਾਲੇ, ਛੋਲਿਆਂ ਦਾ ਪੈਕਟ ਅੱਧਾ ਕਿਲੋ, ਖਸਖਸ ਤੇ ਆਹ ਪਤਾ ਨਹੀਂ ਕੀ ਆ, ਗੂੰਦ, ਪਤਾ ਨਹੀਂ ਸੁੰਡ।
ਛੋਲਿਆਂ ਚ ਉਹ ਕੱਢ ਦੋ,
ਇਹ ਸਾਰਾ ਮਿਕਸ ਕਰਕੇ ਕੱਟਣਾ ਜੀ। ਹਾਂ ਸੱਚ, ਇੱਕ ਦੇਸੀ ਖੰਡ ਵੀ ਲੈਂਦੀ ਸੀ ਆਪਾਂ ਨੇ, ਆਹ ਪਈ ਆ ਥੈਲੇ ਵਿੱਚ। ਆਹ ਬਿਸਕੁਟ ਆਪਣੇ ਅੱਡ ਤੋਂ ਖਾਣ ਨੂੰ ਲਿਆਂਦੇ ਨੇ।
ਛੋਲਿਆਂ ਦੇ ਉਹ ਕੱਢ ਦੋ ਛਿਲਕੇ, ਇੰਨਾ ਕੰਮ ਕਰ ਦੋ।
ਇਹ ਫਿਰ ਮੇਰਾ ਬਲੌਗ ਕੌਣ ਬਣਾਊਗਾ ਜੀ? ਚਲੋ ਆਪਾਂ ਛੋਲਿਆਂ ਦੇ ਛਿਲਕੇ ਛੋਲਿਆਂ ਦੇ ਛਿਲਕੇ ਕੱਢਦੇ ਹਾਂ, ਮਿਲਦੇ ਹਾਂ ਫਿਰ ਇਹ ਤੋਂ ਬਾਅਦ ਜਦੋਂ ਛੋਲਿਆਂ ਦੇ ਛਿਲਕੇ ਕੱਢਤੇ। ਛਿਲਕੇ ਮੀਨ ਆਪਾਂ ਥਾਲ ਦੇ ਵਿੱਚ ਐ ਰਗੜ ਰਗੜ ਕੇ, ਜਿਵੇਂ ਬੁੜੀਆਂ ਸੱਜ ਉੱਤੇ ਨਹੀਂ ਐ ਮਾਰ ਮਾਰ ਕੇ ਜੇ ਕਣਕ ਉਹ ਕਰ ਦਿੰਦੀ ਨਾ, ਐ ਫੂਕਾਂ ਮਾਰ ਮਾਰ ਕੇ ਇਹਦੇ ਵਿੱਚ ਉਹ ਫੁੱਲ ਕਢਾਵਾਂਗੇ ਹੁਣ। ਤੇ ਬਣੇ ਰਹੋ ਬਲੌਗ ਨਾਲ, ਇੰਟਰਸਟਿੰਗ ਬਲੌਗ ਨਾਲ ਆਪਾਂ ਮਿਲਦੇ ਹਾਂ। ਸਾਰੀ ਪੰਜੀਰੀ ਬਣਾਵਾਂਗੇ, ਤੁਹਾਨੂੰ ਖਵਾਵਾਂਗੇ, ਨਾਲੇ ਅਸੀਂ ਖਾਵਾਂਗੇ। ਮੈਂ ਕਰਦਾ ਹਾਂ, ਤੁਸੀਂ ਬਣੇ ਰਹੋ। ਲੱਗੀ ਕੁੱਟਣ ਸਮਾਨ। ਵੈਸੇ ਆਵਾਜ਼ ਘੱਟ ਆ ਰਹੀ ਹੋਣੀ ਕਿਉਂਕਿ ਮਿਕਸੀ ਜਹਾਜ਼ ਵਾਂਗੂ ਚੱਲ ਰਹੀ ਆ। ਹੁਣ ਆਵਾਜ਼ ਉੱਚੀ ਹੋ ਗਈ। ਆ ਦੇਖੋ ਜੀ।
ਠੀਕ ਆ।
ਹਾਂ ਹਾਂ, ਲੋਟਾ ਲੋਟਾ ਥੋੜਾ ਮੋਟਾ ਉਹ ਵੀ ਰਹਿਣਾ ਚਾਹੀਦਾ, ਕੜਕ ਕੜਕ ਖਾਣ ਦੇ ਵੀ ਸਵਾਦ ਆਊਗਾ।
ਆਏ ਨੇ ਦੇਖ ਲਓ, ਨਹੀਂ ਜੇ ਬਰੀਕ ਕਰਨੇ ਮੈਂ ਤਾਂ ਬਰੀਕ ਵੀ ਕਰ ਦੂੰ।
ਨਹੀਂ ਲੋਟਾ। ਚਲੋ ਜੀ, ਆਪਾਂ ਛੋਲੇ ਪਾਈਏ ਥਾਲ ਦੇ ਵਿੱਚ। ਉਸ ਤੋਂ ਬਾਅਦ ਆਪਾਂ ਇਹਨਾਂ ਨੂੰ ਝਾੜਾਂਗੇ, ਫੁਲਕ ਜਿਹਾ ਉਡਾਵਾਂਗੇ, ਥੱਲੇ ਨਾ ਡਿੱਗ ਜਾਊ ਤੇ ਫਿਰ ਕੱਲਾ ਕੱਲਾ ਚੁਗਣਾ ਔਖਾ ਹੋ ਜੇ। ਦੇਖਿਆ ਹੁਣ ਕਿੰਨੇ ਕੁ ਪਾਵਾਂ?
ਬਸ ਹੋਰ ਪਾ ਲਓ, ਹੋਰ ਪਾ ਲਓ, ਬਸ।
ਘੱਟ ਨਹੀਂ ਹੈਗੇ ਯਾਰ, ਬਸ ਓਕੇ। ਆ ਖਾਣ ਨੂੰ ਰੱਖੂਗੀ ਇਹ, ਬਹੁਤ ਪੱਕੀ ਆ ਇਹ। ਚਲੋ ਜੀ, ਮੈਂ ਹੁਣ ਇਹਨਾਂ ਨੂੰ ਆਪਾਂ ਛੋਲਿਆਂ ਨੂੰ ਝਾੜਦੇ ਆਂ, ਛੋਲਿਆਂ ਨੂੰ ਝਾੜਦੇ ਆਂ ਆਪਾਂ, ਫੁੱਲ ਕੇ ਜਿਹਾ ਕੱਢਦੇ ਆਂ। ਵੈਸੇ ਬੀਬੀ ਨੇ ਧੂੰਆਂ ਧਾਰ ਕਰ ਰੱਖਿਆ ਬਈ, ਉਹ ਦੇਖੋ ਉਹ ਬੈਠੀ ਆ। ਮੈਂ ਕਿਹਾ ਉਰੇ ਲਾਵਾਂਗੇ ਯਾਰ ਹਨਾ, ਪੰਜੀਰੀ ਦੇ ਵਿੱਚ ਨਾ ਪੈ ਜੇ। ਚਲੋ ਤੁਸੀਂ ਵੀਡੀਓ ਦੇ ਨਾਲ ਬਣੇ ਰਹੋ। ਆਹ ਦੇਖੋ, ਐਂ ਕਰ ਕਰਕੇ ਨਾ, ਐਂ ਐਂ ਕਰ ਕਰਕੇ, ਇਦਾਂ ਕਰ ਕਰਕੇ, ਫਿਰ ਇਹਨੂੰ ਐ ਉੱਤੇ ਮਾਰ ਮਾਰ ਕੇ, ਐ ਫੂਕਾ ਮਾਰ ਮਾਰ ਕੇ ਫੁੱਲ ਕੁੱਟ ਜੂਗਾ। ਮੈਂ ਕਰਦਾ ਇਹ ਲਾਉਣੇ ਕੋਈ ਜੁਗਾੜ ਜਿਹਾ ਇਹਨੂੰ ਉਹ ਕਰਨਾ, ਫਿਰ ਤੁਸੀਂ ਵੀਡੀਓ ਨਾਲ ਬਣੇ ਰਹੋ, ਆਪਾਂ ਮਿਲਦੇ ਹਾਂ ਤੁਹਾਨੂੰ ਅੱਗੇ। ਲਓ ਜੀ, ਫੋਲ ਕੇ ਇਹਦਾ ਆਪਾਂ ਨੇ ਝਾੜਤਾ, ਦੇਖੋ ਕਿੰਨੇ ਵਧੀਆ ਹੋ ਗਏ ਸਾਫ ਸਾਫ, ਨਾ ਮਾਤਰ ਜਿਹਾ ਰਹਿ ਗਿਆ, ਇੰਨਾ ਕੁ ਤਾਂ ਰਹੀ ਜਾਂਦਾ।
ਆਓ ਨਾ, ਬੀਬੀ ਕਹਿੰਦੀ ਇਹ ਛੋਲੇ ਸਾਰੀ ਪਾ ਲੈਂਦੇ,
ਦੇਖ ਲਓ।
ਘੱਟ ਨਾ ਜਾਣ ਕਹਿੰਦੀ ਕਿਤੇ, ਉਹ ਆਟਾ ਕਹਿੰਦੀ ਘੱਟ ਜਿਹਾ ਲੱਗੀ ਜਾਂਦਾ ਮੈਨੂੰ।
ਆਸਮਾਨ ਵੀ ਨਾ ਹੋ ਜੂਗਾ।
ਫਿਰ ਇਹ ਤਾਂ ਆਪਦੀ ਜਗ੍ਹਾ ਤੇ ਹੈਗੀ ਆ ਨਾ, ਇਹਨੇ ਤਾਂ ਰਹਿ ਨਹੀਂ ਸੀਗਾ, ਇਹ ਤਾਂ ਫਿਰ ਵੀ ਰਹਿੰਦਾ।
ਫਿਰ ਪਾ ਦੋ ਵੀ ਇਹਨਾਂ ਨੂੰ, ਮੈਂ ਵੀ ਕੱਢ ਲੈਣੀ ਆ।
ਲਓ ਜੀ, ਛੋਲੇ ਆਪਾਂ ਝਾੜ ਕੇ ਆ ਕੁੱਟ ਲਏ, ਦੇਖੋ ਬਿਲਕੁਲ ਪਾਊਡਰ ਬਣ ਗਿਆ। ਤੇ ਆ ਜਿਹੜੇ ਆਪਣੇ ਕਾਜੂ ਬਦਾਮ ਅਖਰੋਟ ਹਨਾ ਮਗਜ ਵਗੈਰਾ ਸੀਗੇ ਸਾਰੇ, ਉਹਨਾਂ ਨੂੰ ਕੁੱਟ ਕੇ ਅਮਨ ਨੇ ਇਹ ਵੀ ਪਾਊਡਰ ਬਣਾਤਾ ਬਿਲਕੁਲ। ਤੇ ਆ ਆਪਣੇ ਫੁੱਲ ਪਤਾਸੇ ਆ ਗਏ ਆ ਅਮਨ ਨੇ, ਇਹ ਥੋੜੇ ਸਲਾਬੇ ਹੁੰਦੇ ਨੇ, ਇਹ ਮਾਈਕ੍ਰੋਵੇਵ ਦੇ ਵਿੱਚ ਅਮਨ ਨੇ ਸੇਕ ਲਵਾਇਆ ਤੇ ਉਸ ਤੋਂ ਬਾਅਦ ਗ੍ਰਾਈਂਡ ਕਰਨਗੇ ਇਹਨਾਂ ਨੂੰ। ਕਿਉਂ ਜਿਵੇਂ ਹੁਣ ਇਹ ਸ਼ੁਰੂ ਤੋਂ ਹੁੰਦੇ ਨੇ ਆਪਾਂ ਲਿਆਉਣੇ, ਉਹ ਸਲਾਬੇ ਹੁੰਦੇ ਨੇ, ਉਹ ਚੰਗੀ ਤਰ੍ਹਾਂ ਫਿਰ ਕੁੱਟੇ ਨਹੀਂ ਜਾਂਦੇ ਹਨਾ, ਨਾਲੇ ਮਿਕਸੀ ਨੂੰ ਵੀ ਖਰਾਬ ਕਰਨ ਦਾ ਡਰ ਰਹਿੰਦਾ। ਇਸ ਕਰਕੇ ਅਮਨ ਨੇ ਸੇਕ ਲਵਾਇਆ, ਇਹ ਤੋਂ ਬਾਅਦ ਕੁੱਟਣਗੇ, ਦੇਖਦੇ ਆ ਕਿਹੋ ਜਿਹੇ ਬਣਦੇ ਨੇ। ਅਮਨ ਇੱਕ ਗੇੜਾ ਹੋਰ ਦਵਾ ਲੈਂਦੀ ਥੋੜਾ ਜਿਹਾ, ਇੱਕ ਗੇੜਾ ਹੋਰ ਦੇ ਦੇ, ਗੇੜਾ ਦੇ ਦੇ ਗੇੜਾ, ਬਸ ਸਮੈਲ ਆਉਣ ਲੱਗੀ। ਇਹ ਵੀ ਪਾਊਡਰ ਬਣ ਗਿਆ ਯਾਰ ਹਨਾ। ਆ ਦੇਖੋ, ਚਲੋ ਇੱਕ ਅੱਧਾ ਰਹਿ ਜੂ, ਕੁਛ ਨਹੀਂ ਹੁੰਦਾ। ਆ ਜਾ ਕੇ ਦੁਬਾਰੇ ਪਾਉਣਾ ਉਧਰ, ਇਹਨੂੰ ਆਪਾਂ ਹੀ ਕੁੱਟ ਦਿੰਨੇ ਆ। ਆ ਦੇਖੋ, ਐਂ ਕੁੱਟਿਆ ਗਿਆ। ਇਹ ਪੰਜੀਰੀ ਬਣੂ ਬੜੀ ਸਵਾਦ ਹੈ ਨਾ, ਇੰਨਾ ਮਸਾਲਾ ਪਾ ਕੇ। ਆਟੇ ਤੋਂ ਵੱਧ ਤਾਂ ਯਾਰ ਇਹੀ ਹੋ ਗਿਆ ਨਾ। ਬਾਕੀ ਆਪਣਾ ਆ ਵੀ ਪਿਆ ਹਜੇ, ਜਿਹੜੇ ਛੋਲੇ ਕੁੱਟੇ ਨੇ ਬੇਸਨ ਬਣ ਗਿਆ ਜੀ, ਤੇ ਆਹ ਫੁੱਲ ਪਤਾਸੇ ਹਜੇ ਇਹ ਵੀ ਪਏ ਨੇ। ਮਾਈਕ੍ਰੋਵੇਵ ਦੇ ਵਿੱਚ ਸੇਕ ਲਵਾ ਕੇ Aman boutique ਮੈਡਮ ਜੀ ਗ੍ਰਾਈਂਡ ਕਰਨਗੇ। ਸਤਿ ਸ੍ਰੀ ਅਕਾਲ ਕਹਿ ਦਿਓ ਜੀ ਸਾਰਿਆਂ ਨੂੰ।
Hello guys.
Hello guys. ਲਓ ਜੀ, ਇਹ ਤੋਂ ਬਾਅਦ ਪੰਜੀਰੀ ਖਾਂਦੇ ਆਪਾਂ ਗਰਮਾ ਗਰਮ। ਅਮਨ ਸੇਕ ਤੱਤੇ ਨੇ, ਥੋੜਾ ਜਿਹਾ ਹਵਾ ਲਵਾ ਲਓ ਪਹਿਲਾਂ ਇਹਨਾਂ ਨੂੰ।
ਲੱਗ ਜੂ ਇਹਨੂੰ ਦੂਜੇ।
ਚਲੋ ਆਪਾਂ ਉਧਰ ਦੇਖਦੇ ਹਾਂ ਸਾਡੇ ਪੰਜੀਰੀ ਵਾਲੇ ਐਕਸਪਰਟ ਕੀ ਕਰਦੇ ਨੇ। ਇਹ ਗੇਟ ਕਿਵੇਂ ਖੁੱਲ ਗਿਆ ਹੈ? ਲਓ ਜੀ, ਪੰਜੀਰੀ ਚੱਲ ਰਹੀ ਹੈ ਜੋਰਾਂ ਸ਼ੋਰਾਂ ਨਾਲ। ਮੋਬਾਈਲ ਨੂੰ ਬਚਾ ਕੇ ਕਿਤੇ ਮੋਬਾਈਲ ਵੀ ਪੰਜੀਰੀ ਦਾ ਹਿੱਸਾ ਨਾ ਬਣ ਜੇ। ਲਓ ਜੀ, ਸਾਡੇ ਬੀਬੀ ਜੀ ਪੰਜੀਰੀ ਦੇ ਐਕਸਪਰਟ ਖੁਰਚਣਾ ਘੁਮਾਉਂਦੇ ਹੋਏ ਦੜਾ ਦੜ। ਵੀ ਸਮੈਲ ਜੀ ਇਹਦੇ ਵਿੱਚ ਕਦੋਂ ਆਉਣ ਲੱਗੂਗੀ ਬੜੀਆ ਬੜੀਆ ਵਾਲੀ, ਜਿਸਕੋ ਸੂੰਘ ਕਰ ਮੂੰਹ ਮੇ ਆ ਜਾਤਾ ਹੈ ਪਾਣੀ। ਦੇਖੋ ਰੌਕਸੀ ਬਾਰੇ ਭੱਜਣ ਨੂੰ ਉਤਾਵਲੀ, ਅੱਜ ਸਵੇਰੇ ਇਹ ਬਾਰੇ ਭੱਜ ਗਈ ਸੀ, ਬਹੁਤ ਔਖੀ ਫੜੀ ਅਸੀਂ ਨੇ, ਇਹਨੇ ਸਾਹੋਂ ਸਾਹੀ ਕਰਾ ਦਿੱਤੇ ਸਾਰੇ। ਹਾਂ, ਤੇ ਆ ਤੁਸੀਂ ਜਾਣਦੇ ਹੋ ਆਪਣੀ ਵੀਹੀ ਆ ਗਈ, ਵੀਹੀ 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 ਧੁੱਪ ਹਜੇ ਖੜੀ ਆ। ਲਓ ਵੀ ਸਮੈਲ ਪੂਰੀ ਘੈਂਟ ਆਉਣ ਲੱਗ ਗਈ ਹੁਣ, ਆਂਢੀਆਂ ਗੁਆਂਢੀਆਂ ਦੇ ਵੀ ਜਾਣ ਲੱਗ ਗਈ ਹੋਣੀ। ਲੱਗ ਗਿਆ ਬੁਲਬੁਲੇ ਜਿਹੇ ਮਾਰਨ।
ਸਾਡੇ ਪੰਜੀਰੀ ਐਕਸਪਰਟ ਖੁਰਚਣਾ ਘੁਮਾਉਂਦੇ ਹੋਏ। ਦੇਖੋ, ਮੈਂ ਤੁਹਾਨੂੰ ਨੇੜੇ ਨੇੜੇ ਤੋਂ ਸੁਣਾਉਣਾ ਇਹਦੀ ਆਵਾਜ਼ ਕਿਹੋ ਜਿਹੀ ਆ। ਦੇਖੋ ਨਾ ਕਿਹੋ ਜਿਹੀ ਆ, ਪੜਿਕ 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 ਪੜਿਕ। ਵੈਸੇ ਹੱਥ ਦੇਣਾ ਪੈ ਜੇ ਸਿੱਟਾ ਕਿਤੇ ਮੇਰੀ ਆਵਾਜ਼ ਖਤਰਨਾਕ ਹੋ ਜੇ, ਐਂ ਹੋ ਜੇ। ਵੀ ਕਹਿੰਦੀ ਜਿਹੜੇ ਛੋਲੇ ਕੁੱਟੇ ਨੇ ਉਹ ਲਿਆਓ ਪਾਈਏ, ਤੇ ਜਿਹੜਾ ਆਪਣਾ ਸਮਾਨ ਆ ਉਹਦੇ ਵਾਲਾ ਕਾਜੂ ਬਦਾਮ ਈ ਟੀ ਸੀ ਵਗੈਰਾ, ਉਹ ਕਹਿੰਦੇ ਬਾਅਦ ਚੋਂ ਪਾਉਣਾ। ਆਹ ਦੇਖੋ, ਆਪਣਾ ਜਿਵੇਂ ਬੇਸਣ ਦਾ ਆਟਾ ਬਣ ਗਿਆ। ਇਹ ਹੁਣ ਆਪਣੀ ਬੀਬੀ ਜੀ ਪਾਉਣਗੇ। ਲਓ ਜੀ,
ਗੱਠਾਂ ਗੁੱਠਾਂ ਤਾਂ ਨਹੀਂ ਪੈਂਦੀਆਂ?
ਤੂੰ ਦੇਖ,
ਬਾਲੀ ਪਤਲਾ ਕਰਤਾ।
ਇਹਦੇ ਨਾਲ ਗੱਠਾਂ ਤਾਂ ਨਹੀਂ ਪੈਂਦੀਆਂ। ਲਓ ਜੀ, ਪਾ ਦਿਆ।
ਲੈ ਫੜ।
ਲਓ ਜੀ, ਛੋਲਿਆਂ ਦਾ ਆਟਾ ਜਿਹੜਾ ਕੁੱਟਿਆ ਹੋਇਆ ਸੀ ਪਾਤਾ, ਉਹਦੇ ਨਾਲ ਦੇਖੋ ਹੋ ਗਿਆ ਗਾੜਾ ਗਾੜਾ। ਬੀਬੀ ਕਹਿੰਦੀ ਇਹਦੇ ਨਾਲ ਸ਼ਾਇਦ ਗੱਠਾਂ ਨਾ ਪੈ ਜਾਣ। ਲਓ ਜੀ, ਹੋ ਗਈ ਕੜਾਹ ਸਖਤ ਸਖਤ ਪੰਜੀਰੀ। ਜਿਹੜਾ ਉਹ ਦੂਜਾ ਮਸਾਲਾ ਉਹ ਫਿਰ ਲਾ ਕੇ ਪਾਵਾਂਗੇ ਹੈ।
ਨਹੀਂ,
ਅੱਛਾ, ਇਹ ਤਾਂ ਫਿਰ ਖੰਡ ਵੀ ਪਾਉਣੀ ਆ ਹਨਾ।
ਖੰਡ ਤਾਂ ਖੰਡ ਲਾ ਕੇ ਪਾਉਣੀ
ਉਹ ਵਿੱਚ ਇਹ ਦਿੰਦਾ ਸੀ ਵੀ ਇੱਕ ਥਾਂ ਸੁੱਕ ਸੁੱਕਾ ਸੁੱਕਾ ਵਿੱਚ ਇਹ ਦਿੰਦਾ ਸੀ ਕਿਤੇ ਮਸਾਲਾ ਆ ਆ ਵਿਚਾਲੇ, ਜਮੀ ਵਿਚਾਲੇ,
ਹੈ। ਉਹਦਾ ਰਲ ਰਲਾਉਣੇ ਆ। ਛੱਡ ਜਾ,
ਚਵਾਲੇ ਚਵਾਲੇ। ਲਓ ਜੀ, ਖਸਖਸ ਵੀ ਕੁੱਟ ਕੇ ਪਾ ਦਿੱਤੀ ਗਈ ਆ ਤੇ
ਆਹ ਪਹਿਲਾਂ ਪਾ ਦਾਂ ਕਮਰ ਕਸ।
ਪਾ ਦੇ।
ਬਹੁਤ ਹਾਰਡ ਹਾਰਡ ਹੋ ਗਈ, ਤੇ ਉਹਨਾਂ ਕਮਰ ਕਸ ਪਾਈ ਜਾਊਗੀ। ਇੱਕ ਇਹ ਕਮਰ ਨੂੰ ਕੱਸ ਦਿੰਦੀ ਹੁੰਦੀ ਆ ਹੈ ਬੀਬੀ,
ਅੱਗ ਤਾਂ ਅੱਗ ਤਾਂ ਬਾਹਰੇ ਕੱਢ ਦੋ, ਮੈਂ ਕਹਿੰਦੀ ਹਾਂ।
ਹੂੰ, ਉਹਦੀ ਲਿਆਂਦਾ ਗੁੱਦਾ ਇਸ ਦੀ।
ਇਹ ਕਮਰ ਕੱਸਦੀ ਹੁੰਦੀ ਆ।
ਕਾਹਦੀ?
ਨਹੀਂ, ਕੀ ਕੀ ਹੈ
ਦਿਖਾਈ ਅਮਨ ਕਹੇ ਜੇ ਇਹ ਦਰਸ਼ਕਾਂ ਨੂੰ।
ਬਿਲਾਂ ਦੀ ਗੁੱਦ।
ਲਾਲ ਹੋ ਗਈ।
ਆਪਣੇ ਤਾਂ ਕਿਸੇ ਨੇ ਗੌਰ ਹੀ ਨਹੀਂ ਕਰਦੇ, ਬਿੱਲ ਲੱਗਦੇ ਨੇ ਚੰਗੇ ਭਲੇ ਹਨਾ।
ਲਓ ਜੀ, ਕਮਰ ਕਸ। ਲਓ ਜੀ, ਆਪਣੇ ਕਾਜੂ ਬਦਾਮ ਇਸਤਾ ਪਿਸਤਾ ਲਿਸਤਾ ਜਿਹੜਾ ਵੀ ਸਾਰਾ ਕੁਛ ਸੀਗਾ ਹੁਣ ਆਪਣੇ ਬੀਬੀ ਜੀ ਪਾ ਰਹੇ ਨੇ।
ਹੌਲੀ ਪਾ ਮੰਮੀ, ਆਟੇ ਵਾਂਗੂ ਉੜਦਾ ਹੈ।
ਤੇ ਜਿਹੜੇ ਆਪਣੇ ਪੰਜੀਰੀ ਦੇ ਐਕਸਪਰਟ ਸੀਗੇ, ਉਹਨਾਂ ਨੇ ਬਦਾਮ ਕਾਜੂ ਪਾਉਣ ਦਾ ਡਿਊਟਾ ਡਿਊਟੀ ਲੈ ਲਈ। ਤੇ ਇੱਧਰ ਆਪਣੇ ਬੁਟੀਕ ਵਾਲੇ ਮੈਡਮ ਜੀ, ਇਹਨਾਂ ਨੇ ਹੁਣ ਕਹਿੰਦੇ ਅਸੀਂ ਪੰਜੀਰੀ ਦੇ ਵਿੱਚ ਵੀ ਐਕਸਪਰਟ ਹੀ ਲਵਾਂਗੇ। ਦੇਖੋ ਜੀ, ਖੁਰਚਣੇ ਹੱਥਾਂ ਦੇ ਵਿੱਚੋਂ ਨਿਕਲਦੇ ਜਾ ਰਹੇ ਨੇ। ਹਜੇ ਕੋਈ ਨਹੀਂ, ਕੋਈ ਨਹੀਂ, ਸਿੱਖ ਜਾਓਗੇ ਜੀ, ਕੋਈ ਗੱਲ ਕੋਈ ਗੱਲ ਕਾਹਦੀ ਹੈ ਜੀ, ਸਿੱਖ ਜਾਓਗੇ।
ਤੂੰ ਤਾਂ ਬਾਲੀ ਵੀ ਠੀਕ ਕਰਤਾ ਸਮਾਨ।
ਲਓ ਜੀ, ਕੁੜੀ ਕਹਿੰਦੀ ਮੈਂ ਅੱਜ ਪੰਜੀਰੀ ਦੀ ਐਕਸਪਰਟ ਬਣ ਕੇ ਰਹੂੰ, ਜਾਂ ਤਾਂ ਮੈਂ ਐਕਸਪਰਟ ਬਣੂੰ ਜਾਂ ਪੰਜੀਰੀ ਐਕਸਪਰਟ ਬਣੂਗੀ।
ਹਾਂ,
ਲਓ ਜੀ, ਫੁੱਲ ਹਾਰਡ ਹੁੰਦੀ ਜਾ ਰਹੀ ਆ।
ਆਪਣਾ ਭਾਂਡਾ ਛੋਟਾ ਰਹੂਗਾ ਪਨੀਰੀ ਵਾਲਾ,
ਮੈਂ ਕੀ ਸਿਆਣੇ ਕਹਿੰਦੇ, ਸਿਆਣੇ ਕੀ ਕਹਿੰਦੇ ਹੁੰਦੇ ਨੇ, ਪਹਿਲਾਂ ਬੋਲ ਆਹ ਬਲੌਗ ਵਾਲੇ ਬੰਦੇ ਨੇ ਕਿਹਾ ਸੀਗਾ ਵੀ ਇਹ ਭਾਂਡਾ ਯਾਰ ਮੈਨੂੰ ਛੋਟਾ ਲੱਗ ਰਿਹਾ।
ਭਾਂਡਾ ਤਾਂ ਬਥੇਰਾ ਹੈ।
ਕਹਿੰਦੇ ਨਹੀਂ, ਉਧਰਲੀ ਵੀ ਇਹਦੇ ਵਿੱਚ ਲਾਈ ਦੀ। ਮੈਂ ਦੇਖਣ ਸਾਰ ਦੱਸਦਾ ਸੀ, ਤਜਰਬਾ ਤਾਂ ਦੇਖੋ ਤੁਸੀਂ।
ਬਾਹਲਾ ਜ਼ਿਆਦਾ ਆ।
ਦੱਸਿਆ ਨਹੀਂ ਸੀਗਾ ਵੀ ਭਾਂਡਾ ਛੋਟਾ, ਕਿਉਂਕਿ ਹਜੇ ਇਹਦੇ ਵਿੱਚ ਖੰਡ ਪੈਣੀ ਆ।
ਕੋਈ ਨਾ ਰਾਜੂ,
ਵੈਸੇ ਪੰਜੀਰੀ ਦੇ ਐਕਸਪਰਟ ਕਹਿੰਦੇ ਰਲ ਜੂ, ਮੰਨ ਲੈਂਦੇ ਆ। ਥੋੜੀ ਮੋਟੀ ਬਾਹਰ ਡੁੱਲ ਜੂ ਤਾਂ ਫੇਰ ਵੀ ਕੀ ਹੁੰਦਾ, ਕੀੜੀਆਂ ਖਾ ਲੈਣਗੀਆਂ, ਫੇਰ ਕੀ ਹੋ ਜੂ।
ਉਹਨਾਂ ਨੂੰ ਵੀ ਭੋਜਨ ਚਾਹੀਦਾ।
ਇੱਧਰ ਦੇਖਿਓ, ਹਜੇ ਆ ਇੰਨਾ ਸਮਾਨ ਪਿਆ, ਹਜੇ ਆਹ ਦੇਖੋ, ਹਜੇ ਸਾਰਾ ਆ ਸਾਰਾ ਪਊਗਾ ਸਾਰਾ।
ਇਹਨੂੰ ਐਂ ਰਲਾ ਕੇ ਖਾ ਲਾਂਗੇ ਜੀ।
ਤੇ ਭਾਂਡਾ ਤੁਸੀਂ ਦੱਸੋ ਜੀ ਕਮੈਂਟ ਕਰਕੇ ਵੀ ਭਾਂਡਾ ਇਹ ਵੱਡਾ ਜਾਂ ਛੋਟਾ, ਜਾਂ ਇਹਦੇ ਨਾਲ ਸਰ ਜੂਗਾ। ਬੀਬੀ ਪਾ ਰਹੀ ਆ ਮੁੱਠੀਆਂ ਨਾਲ ਤੇ ਪੰਜੀਰੀ ਹੋ ਗਈ ਸਖਤ ਤੇ ਬੁਟੀਕ ਵਾਲੇ ਮੈਡਮ ਜੀ ਦਾ ਹੱਥ ਲੱਗਦਾ ਥੱਕਣ ਲੱਗ ਜੂਗਾ, ਕਿਉਂਕਿ ਪਹਿਲਾਂ ਜਦੋਂ ਬੀਬੀ ਖੁਰਚਣਾ ਘੁਮਾ ਰਹੀ ਸੀ ਉਦੋਂ ਇਹ ਤਰਲ ਸੀ, ਉਹਦੇ 'ਚ ਖੁਰਚਣਾ ਘੁਮਾਉਣਾ ਸੌਖਾ ਸੀਗਾ ਤੇ ਹੁਣ ਸਖਤ ਹੋ ਗਿਆ, ਖੁਰਚਣਾ ਘੁਮਾਉਣਾ ਹੋ ਗਿਆ ਔਖਾ। ਮੈਂ ਡੌਲੇ ਤਾਂ ਬਣ ਜਾਣਗੇ। ਰੌਕਸੀ ਵੀ ਪਤਾ ਨਹੀਂ ਕੀ ਗੁਰ ਗੁਰ ਕਰ ਰਹੀ ਆ। बने रहें वीडियो के साथ, हम आपको आगे दिखाएंगे पंजीरी का क्या हुआ।
ਫਿਰ ਮੈਂ ਰਾਈ ਤਾਂ ਖਾਏ ਨੀ ਕਰੇ ਨੀਤੂ ਵੀ ਉਹ ਚੋਂ ਕੱਢ ਲਿਆ ਕਰ ਮੇਰੇ ਵਾਲੇ ਡੱਬੇ ਚੋਂ, ਕਰਮਾ ਵੀ ਮੇਰੇ ਵਾਲੇ ਡੱਬੇ, ਸਵਾਦ ਵਾਲੀ ਲੱਗਦੀ।
ਸਮਾਨ ਜ਼ਿਆਦਾ ਹੀ ਆਇਆ ਅੱਜ ਸਾਡੇ ਵਾਲਾ ਵੀ।
ਲਓ ਜੀ, ਬੀਬੀ ਆਪਦੇ ਪੁਰਾਣੇ ਟਾਈਮਾਂ ਦੀਆਂ ਗੱਲਾਂ ਸਾਂਝੀਆਂ ਕਰਦੀ ਹੋਈ। ਤੁਸੀਂ ਵੀ ਕੋਈ ਗੱਲ ਸਾਂਝੀ ਕਰਨੀ ਜੀ?
ਸਮਾਨ ਜ਼ਿਆਦਾ ਹੋ ਗਿਆ।
ਵਾਹ, ਚੁਟਕਲਾ ਚੁਟਕਲਾ ਸੀ ਇਹ।
ਯੈਸ।
ਲਓ ਜੀ, ਪੰਜੀਰੀ ਬਹੁਤ ਸਖਤ।
ਕਾਜੂ ਬਦਾਮ ਤਾਂ ਹੇਠ ਹੀ ਨੇ, ਉੱਤੇ ਤਾਂ ਕੱਲੇ ਫੁੱਲ ਪਤਾਸੀ ਸੀ।
ਇਹ ਗਿੱਲੀ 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 ਜਿਹੀ ਕਿਵੇਂ ਹੋਊਗੀ ਇਹ?
ਹਾਂ, ਐਂ ਹੋ ਗਿਆ ਉਹ।
ਹਾਂ,
ਆਓ ਨਾ, ਇਹ ਗਿੱਲੀ ਗਿੱਲੀ ਕਿਵੇਂ ਹੋਊਗੀ?
ਅਖਰੋਟ, ਕਾਜੂ, ਬਦਾਮ ਹੇਠਾਂ ਨੇ।
ਨਾ ਮੈਂ ਕੱਢ ਲਏ ਤੇ ਵਿੱਚ।
ਗਿੱਲੀ ਗਿੱਲੀ ਕਿਵੇਂ ਹੋਊਗੀ ਇਹ?
ਕਿਵੇਂ ਗਿੱਲੀ ਗਿੱਲੀ?
ਜਿਵੇਂ ਘਿਓ ਜਿਹਾ ਵਿੱਚੋਂ ਤਾਂ ਨਿਕਲਦਾ ਹੁੰਦਾ।
ਉਹ ਤਾਂ ਨਿਕਲ ਹਟਿਆ ਹੁਣ,
ਇਹ ਤਾਂ ਪਹਿਲਾਂ ਹੀ ਸਖਤ ਹੋਊਗੀ।
ਫਿਰ ਤਾਂ ਇਹ ਹੋਰ ਹੋਊਗੀ।
ਹੋਊਗੀ, ਰੱਜ ਜੂਗੀ, ਹੋ ਜੂਗੀ,
ਨਹੀਂ, ਫਿਰ ਉਹ ਤਰਲੇ ਵਾਲੀ ਕਿਵੇਂ ਹੋਊਗੀ, ਜਿਵੇਂ ਤਾਜ਼ੀ ਤਾਜ਼ੀ ਖਾਂਦੇ ਹੁੰਦੇ ਆਪਾਂ ਕੌਲੀਆਂ ਬਾਟੀਆਂ ਚੋਂ ਖਾ ਕੇ ਕਿੰਨੀ।
ਤਾਜ਼ੀ ਹੋ ਜੂ ਹੁਣ।
ਉਹੀ ਹੋਊ, ਉਹ ਜਦੋਂ ਖੰਡ ਪਾਤੀ ਉਦੋਂ ਹੋਊਗੀ।
ਹਾਂ, ਖੰਡ ਆਪਦਾ ਰਸਾ ਛੱਡੂਗੀ।
ਖੰਡ ਘੋਲ
ਵਾਹ ਵਾਹ, ਕਿਆ ਸ਼ੇਰ ਆ, ਖੰਡ ਛੱਡੂ ਆਪਦਾ ਰਸਾ।
ਉਹ ਦਾਖਾਂ ਅੰਦਰ ਨਹੀਂ ਆ, ਉਹਨਾਂ ਚੋਂ ਲਿਆ ਕੇ ਡੱਕੇ ਚੁਗਣੇ ਤੇ।
ਅੱਛਾ ਜੀ, ਹੁਣ ਕੈਮਰੇ ਮੈਨਾਂ ਨੂੰ ਤੁਸੀਂ ਡੱਕੇ ਚੁਕਾਓਗੇ?
ਹਾਂ,
ਚਲੋ ਜੀ, ਚੁੱਕ ਦਿੰਦੇ ਆ ਫਿਰ, ਖਾਣੀ ਵੀ ਆ, ਗੱਲ ਕਾਹਦੀ ਆ।
ਕੈਮਰਾਮੈਨ ਕਦੇ ਖਾਣ ਵਾਸਤੇ ਬਣਿਆ।
ਲਓ ਜੀ, ਪੰਜੀਰੀ ਥੱਲੇ ਲਾ ਲਈ ਦੋਨੇ ਐਕਸਪਰਟਾਂ ਨੇ ਤੇ ਹੁਣ ਇਹਦੇ ਵਿੱਚ ਖੰਡ ਪਾਈ ਜਾਊਗੀ। ਡੂਢ ਕਿਲੋ ਖੰਡ ਲਿਆਂਦੀ ਆ।
ਲੋੜ ਨਹੀਂ ਪੈਂਦੀ ਹੈਗੀ,
ਹਾਂ, ਤੇ ਇਹਨਾਂ ਨੇ ਸੋਚਿਆ ਵੀ ਆਪਾਂ ਕਿਲੋ ਪਾ ਦਿੰਦੇ ਆ। ਕਿਲੋ ਪਾ ਕੇ ਖਾ ਕੇ ਦੇਖ ਲਓ ਵੀ ਮਿੱਠੀ ਬਣੀ ਆ ਜਾਂ ਫਿੱਕੀ ਬਣੀ ਆ।
ਮਿੱਠੀ ਬਣੂਗੀ।
ਤੇ ਆ ਕਾਜੂ ਬਦਾਮ ਵਾਲਾ ਮਸਾਲਾ ਥੋੜ੍ਹਾ ਜਿਹਾ ਬਚ ਗਿਆ। ਅਮਨ ਕਹਿੰਦੀ ਇਹਦੇ ਵਿੱਚ ਖਜੂਰਾਂ ਪਾ ਕੇ ਰਗੜ ਕੇ ਪਤਾ ਨਹੀਂ ਕੀ ਕੁਝ ਆ, ਕਹਿੰਦੀ ਖਾ ਲਿਆ ਕਰਾਂਗੇ। ਕਹਿੰਦੀ ਮੇਰਾ ਟੂਹੀ ਦੇ ਵੀ ਕੰਮ ਆ ਜੂ, ਮੇਰੀ ਟੂਹੀ ਬੜੀ ਦੁਖਦੀ ਆ। ਲਓ ਜੀ, ਮਿੱਠਾ ਮਿੱਠਾ ਹੈਗਾ ਦੇਸੀ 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 ਖੰਡ ਲੈਂਦੇ ਅਸੀਂ, ਅੰਗਰੇਜ਼ੀ ਖੰਡ ਅਸੀਂ ਵਰਤਦੇ ਨਹੀਂ ਹੈਗੇ।
ਛਾਨਣ ਵਾਲੀ ਤਾਂ ਨਹੀਂ, ਛਾਨਣ ਵਾਲੀ। ਅੱਛਾ,
ਦੇਸੀ ਦੇਸੀ ਬੰਦੇ ਆ, ਦੇਸੀ ਖੰਡ ਵਰਤਦੇ ਆ। ਹੋਰ ਦੇਸੀ ਹੀ ਹੁੰਦੀ ਆ ਕਿ ਇਹ ਬਰੀਕ ਹੁੰਦੀ ਆ ਤਾਂ ਦੇਸੀ ਹੁੰਦੀ ਆ?
ਬਾਹਰ ਦਾ ਵੀ ਖਾਂਦੀ ਨਹੀਂ ਖੰਡ ਲੋਕ, ਦੁੱਧ ਦੁੱਧ 'ਚ ਵੀ ਆਹ ਕਰਦੇ ਨੇ, ਸ਼ੱਕ ਸ਼ੱਕਰ ਪਾਉਂਦੇ ਨੇ।
ਅੱਛਾ ਜੀ, ਪੀਂਦੇ ਨੇ ਖੰਡ, ਖਾਂਦੇ ਨਹੀਂ, ਪੀਂਦੇ ਨੇ।
ਖੰਡ ਹੁਣ ਖਰਾਬ ਕਰਦੀ ਆ,
ਓਕੇ,
ਹੋਰ
ਖੰਡ 'ਚ ਕੈਮੀਕਲ ਪਾ।
ਚਲੋ ਜੀ, ਤੁਹਾਨੂੰ ਦਿਖਾਉਣੇ ਆ ਪੰਜੀਰੀ ਬਣੀ ਬਣਾਈ ਕਿੱਦਾਂ ਦੀ ਹੁੰਦੀ ਆ, ਵਧੀਆ ਸਵਾਦ ਬਣੂਗੀ। ਬਣੇ ਰਹੋ ਸਾਡੇ ਬਲੌਗ ਨਾਲ।
ਲਓ ਜੀ, ਪੰਜੀਰੀ ਬਣ ਚੁੱਕੀ ਆ ਤੇ ਜੋ ਅਸੀਂ ਛੋਲਿਆਂ ਦਾ ਆਟਾ ਪਾਇਆ ਸੀ, ਮਤਲਬ ਛੋਲੇ ਕੁੱਟ ਕੇ ਪਾਏ ਸੀ ਨਾ, ਉਹਦੇ ਕਰਕੇ ਇਹ ਐ ਰੁੱਖੀ ਰੁੱਖੀ ਰਹਿ ਗਈ। ਜੇ ਨਾ ਪਾਇਆ ਹੁੰਦਾ ਨਾ, ਫਿਰ ਇਹ ਤਰਲ ਤਰਲ ਹੀ ਹੁੰਦੀ ਆ।
ਇਹ ਤਾਂ ਹੋਰ ਹੋ ਜੂ ਗਿੱਲੀ,
ਵੈਸੇ ਮੈਂ ਖਾ ਕੇ ਦੇਖਿਆ, ਟੇਸਟ ਦੇਖਿਆ, ਬਹੁਤ ਵਧੀਆ ਬਣ ਗਈ, ਮਿੱਠਾ ਮੁੱਠਾ ਪੂਰਾ ਸਿਰੇ ਦਾ ਲੱਗ ਗਿਆ ਤੇ ਬੜੀ ਸਵਾਦ ਬਣੀ ਆ।
ਇਹ ਤਾਂ ਗਿੱਲੀ ਹੋ ਜੂ।
ਤੁਸੀਂ ਦੱਸਿਓ ਸਾਨੂੰ ਤੁਹਾਨੂੰ ਬਲੌਗ ਸਾਡਾ ਕਿੱਦਾਂ ਦਾ ਲੱਗਿਆ, ਹਾਸਿਆਂ ਭਰਿਆ। ਸਾਰਾ ਬਲੌਗ ਦੇਖਣ ਲਈ ਤੁਹਾਡਾ ਬਹੁਤ ਬਹੁਤ ਧੰਨਵਾਦ। ਅਸੀਂ ਅੱਜ ਵੈਸੇ ਵਧੀਆ ਬੋਲ ਮਾਰਿਆ, ਤੁਹਾਨੂੰ ਵਧੀਆ ਪਸੰਦ ਆਇਆ ਹੋਊਗਾ।
ਚੱਲ ਆ ਮੈਂ ਅੰਦਰ
ਆ ਮੰਮੀ, ਆ ਲਈ ਚੱਕ ਲਾ ਕੇ ਪੌਣੇ ਜੇ, ਆ ਪੌਣੇ ਜੇ ਲਾ ਲਈ।
ਤੁਸੀਂ ਸ਼ੇਅਰ ਵੀ ਕਰਿਓ ਜੇ ਤੁਹਾਨੂੰ ਵਧੀਆ ਲੱਗਿਆ, ਲਾਈਕ ਵੀ ਕਰਿਓ। ਤੇ ਇੱਕ ਮੇਰੀ ਰਿਕੁਐਸਟ ਆ ਨਾ, ਅਸੀਂ ਨਵਾਂ ਚੈਨਲ ਬਣਾਇਆ ਇਹ ਆਪਣਾ, ਉਹੀ Aman boutique, ਜਿਹੜੇ ਅਸੀਂ
ਕੀ ਕਰਾਂ, ਅੰਦਰ ਤੋਂ ਜਾਵਾਂ?
ਮੈਨੂੰ ਦੇ ਦੇ ਆ ਚੱਕਣੀ।
ਕਢਾਈ ਵਾਲੀ ਵੀਡੀਓ ਪਾਉਂਦੇ ਆ ਅਸੀਂ, ਤੇ ਤੁਸੀਂ ਚੈਨਲ ਨੂੰ
ਲੈ ਖੜੀ ਹੈ।
ਇੱਥੇ ਜਾ ਕੇ ਚੱਕ ਕੇ।
ਵੱਧ ਤੋਂ ਵੱਧ ਸਬਸਕ੍ਰਾਈਬ ਜ਼ਰੂਰ ਕਰਿਓ, ਹੈ ਨਾ। ਤੇ ਤੁਹਾਡੇ ਲਈ ਇਹੋ ਜਿਹੀ ਵਧੀਆ ਤੋਂ ਵਧੀਆ ਹਾਸੀ ਵਾਲੇ ਬਲੌਗ ਲੈ ਕੇ ਆਉਂਦੇ ਰਹਾਂਗੇ, ਫੈਮਿਲੀ ਵਾਲੇ। ਤੇ ਚਲੋ ਸਬਸਕ੍ਰਾਈਬ ਜ਼ਰੂਰ ਕਰਿਓ। ਚਲੋ ਅਗਲਾ ਬਲੌਗ ਲੈ ਕੇ ਤੁਹਾਡੇ ਸਾਹਮਣੇ ਹਾਜ਼ਰ ਹੋਵਾਂਗੇ।
ਸਮਾਨ ਚੱਕ ਮੁੰਡੇ।
ਹੱਸਦੇ ਰਹੋ, ਵਸਦੇ ਰਹੋ, ਖੁਸ਼ ਰਹੋ। ਸਤਿ ਸ੍ਰੀ ਅਕਾਲ ਜੀ।